ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆ ਨਾ ਨਹਿਰ ਵਿੱਚ ਨਾ ਮੱਛੀਆਂ ਏ। ਸਵੇਰੇ ਸਵੇਰੇ ਨਾ ਮੇਰੇ ਪਿੰਡ ਦੇ ਜਿਹੜੇ ਬੰਦੇ ਪਾਉਂਦੇ ਇਹਨਾਂ ਨੂੰ ਆਟਾ ਵਗੈਰਾ ਜਾਂ ਰੋਟੀ, ਇਹ ਸਵੇਰੇ ਸਵੇਰੇ ਐਨ ਇਹਨਾਂ ਨੇ ਇਕੱਠੀਆਂ ਹੋ ਜਾਣਾ ਇੱਥੇ ਕੁਇੰਟਲਾਂ ਦੇ ਹਿਸਾਬ ਨਾਲ। ਦੇਖੋ, ਇਹਨਾਂ ਨੂੰ ਪਤਾ ਵੀ ਹੁਣ ਸਵੇਰੇ ਸਵੇਰੇ ਰੋਟੀ ਪੈਣੀ ਆ। ਦਿਨ 'ਚ ਨਹੀਂ ਲੱਭਣੀਆਂ ਇੱਥੇ ਪੁਲ ਦੇ ਲਾਗ, ਦਿਨ 'ਚ ਆਪਣਾ ਆਲੇ ਦੁਆਲੇ ਚਲੇ ਜਾਣਾ ਇਹਨਾਂ ਨੇ ਨਹਿਰ 'ਚ। ਵਾਕਈ ਕੁਦਰਤ ਆ ਇਹ, ਗਰਾ ਲੱਗਿਆ ਪਿਆ। ਅੱਜ ਤਾਂ ਮਾੜੀ ਉਹ ਹੁੰਦੀ ਗੇਮ 'ਚ, ਦੋ ਗੇਮਾਂ ਹਾਰ ਗਏ ਸੀ। ਕਣਕ ਕਰਨੀ ਆਪਾਂ ਨੇ ਸਟੋਰ ਇਸ ਵਕਤ, ਇਸ ਵਾਰ ਸਾਰੀ ਓ। ਅੱਗੇ ਰੱਖਦੇ ਦੋ ਟਰਾਲੇ, ਐਤਕੀਂ ਸਾਰੀ ਓ ਸਟੋਰ ਕਰਨੀ ਆ। ਨਾਲ ਚੱਕਣੀਆਂ ਪੈਣੀਆਂ ਬੰਸੀ, ਨਾਲਾਂ ਚੱਕ ਲਾ। ਇੱਧਰ ਮਾਰ ਦੇਣਾ ਝਾੜੂ ਸਾਰੇ 'ਚ। ਇੱਧਰ ਤਾਂ ਆਪਣੇ ਪਾਸੇ ਇੱਕ ਪਾਸੇ ਕੰਧ ਹੋਏ ਗਈ ਯੂਰੀਏ ਦੀ, ਅੰਦਰਲੇ ਪਾਸੇ ਲਾ ਦੇਣਾ ਕਾਗਜ਼, ਇੱਧਰ ਵੀ ਕਾਗਜ਼ ਲਾ ਦੇਣਾ ਸਾਰੇ 'ਚ। ਬਸ ਫਿਰ ਕਰ ਦੇਣੀ ਉਰੇ ਸਟੋਰ। ਚੱਕ ਦਈਏ ਲੈ ਇਹਨਾਂ ਨੂੰ, ਸਾਈਡ 'ਤੇ ਕਰ ਦਈਏ ਕਿ ਵੀ ਮਿੱਟੀ ਖਾਸੀ ਹੈ ਨਾ ਥੱਲੇ ਵੀ। ਆਏਂ ਆ ਸਿਆਣੇ ਸੰਭਾਲ ਕਰਦੇ, ਬਾਪੂ ਨੇ ਦੋ ਟਰੈਕਟਰ ਟਰਾਲੇ ਧੋ ਤੇ ਸਾਜਰੇ ਹੀ। ਬਾਕੀ ਮੌਸਮ ਭਾਈ ਹੋ ਗਿਆ ਗੜਬੜ ਸਾਡੇ ਤਾਂ, ਪੂਰਾ ਬੱਦਲ ਆਇਆ ਨਾ ਇਸ ਵਕਤ, 2 ਦਿਨ ਹੋ ਗਏ ਦੱਖਣ ਚੱਲਦੇ ਨੂੰ, ਤਾਂ ਹੀ ਇੰਨੀ ਗਰਮੀ ਤੀ। ਪੂਰਾ ਐਨ ਬੱਦਲ ਆ ਹੁਣ ਇਸ ਵਕਤ। ਸਾਰਾ ਸਿਆਲ ਨਾ ਰੱਬ ਨੇ ਇੱਕ ਕਿਣੀ ਨਹੀਂ ਪਾਈ, ਹੁਣ ਲੱਗ ਗਿਆ ਛੜਬੜ ਛੜਬੜ ਕਰਨ। ਚਲੋ, ਕੁਦਰਤ ਦਾ ਕੋਈ ਭੇਤ ਨਹੀਂ ਪਾ ਸਕਿਆ, ਬੜੀ ਬੇਅੰਤ ਆ ਕੁਦਰਤ। ਖਬਰੇ ਕੋਈ ਮੰਗੇ ਰਿਹਾ ਮੀਂਹ, ਪਰ ਹੁਣ ਚਾਹੀਦਾ ਨਹੀਂ। ਫਸਲਾਂ ਜਮਾਂ ਐਨ ਪੱਕੀਆਂ ਖੜੀਆਂ। ਆਹ ਦੋ ਕੁ ਦਿਨ ਨਾ ਦੱਖਣ ਚੱਲਣ ਕਰਕੇ ਸੁੰਡੀ, ਭੱਬੂ ਕੁੱਤਰ ਸੁੰਡੀ ਬਹੁਤ ਹੋ ਗਈ ਬਰਸੀਨ ਉੱਪਰ। ਤਾਂ ਲੱਗੇ ਸਪਰੇਅ ਕਰਨ, ਫਿਰ ਦੁਕਾਨ ਵਾਲਾ ਕਹਿੰਦਾ 5-4 ਦਿਨ ਪਾਇਓ ਨਾ ਬਰਸੀਨ। ਆਪਾਂ ਨੇ ਦੋ ਕੁ ਦਿਨ ਦਾ ਤਾਂ ਵੱਢ ਲਿਆ, ਬਾਕੀ ਐਂ ਇੱਕ ਕਿਆਰਾ ਛੱਡ ਦੂੰਗੇ, ਫਿਰ ਉਹਦੇ ਬਾਅਦ ਚ ਕਰ ਦੂੰਗੇ। ਗਠਿਆਂ ਤੇ ਬਚਾਈਂ ਓ ਗੁਰੂ ਜੀ, ਗਠਿਆਂ ਤੇ ਬਚਾ। ਠੀਕ ਹੈ ਨਾ, ਡੰਗਰ ਖਾਂਦੇ ਨਹੀਂ ਯਾਰ ਬਰਸੀਨ ਨੂੰ, ਉਹਦੇ ਕਰਕੇ ਮੈਂ ਚੱਲ ਕਰਦੇ। ਆਪਾਂ ਨੇ ਤਾਂ ਕਰਤਾ ਜੀ ਆਪਣਾ ਫਰਜ਼ ਪੂਰਾ, ਵੱਢ ਕੇ ਟਰਾਂਸਫਾਰਮ ਖੜੇ ਨੇ ਦੋ ਆਪਣੀ ਮੋਟਰ ਪਰ, ਥੱਲੇ ਤੇ ਐਨ ਸਾਫ਼ ਕਰਕੇ ਇੱਧਰ ਰੱਖਤੀ ਲਾ ਕਣਕ। 2-2, 3-3 ਫੁੱਟ ਵੱਢ ਕੇ ਨਾ ਮਿੱਟੀ ਪੱਟਤੀ ਉਨੀ ਜਗ੍ਹਾ ਤੇ ਵੀ ਕਿਤੇ ਮਾੜਾ ਮੋਟਾ ਉਹਦੇ ਪਰ ਨਾ ਗਿਰ ਜਾਵੇ, ਬਚਾਓ ਚ ਬਚਾਓ ਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।